ਅੱਜ ਮਹੱਲੇ ਵਾਸੀ ਇਕੱਠੇ ਹੋਏ ਆ, ਤਾਂ ਕੀ ਨਾਮ ਆ ਤੇ ਕਿਹੜਾ ਮਹੱਲਾ ਵਾ ਤੇ ਕੀ ਸਮੱਸਿਆ ਵਾ?
ਮੇਰਾ ਨਾਮ ਡਾਕਟਰ ਸੁਭਾਸ਼ ਚੰਦਰ ਹੈ ਜੀ, ਮੁਹੱਲਾ ਪਰਮਜੀਤਗੰਜ ਹੈ ਜੀ। ਸਾਡੀ ਸਮੱਸਿਆ ਹੈ ਜੀ, ਕੂੜੇ ਦਾ ਢੇਰ ਲੱਗਾ ਹੋਇਆ ਇੱਥੇ, ਖਾਲੀ ਪਲਾਟ ਹੈ ਇੱਕ, ਉੱਤੇ ਕੂੜੇ ਦਾ ਢੇਰ ਲੱਗਾ ਹੋਇਆ। ਅਸੀਂ ਬਾਰ-ਬਾਰ ਸਾਡਾ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਕੂੜੇ ਦਾ ਢੇਰ ਇੱਥੇ ਚੱਕਿਆ ਨਹੀਂ ਜਾ ਰਿਹਾ। ਬਿਮਾਰੀ ਦਾ ਘਰ ਹੈ ਜੀ। ਅਸੀਂ ਕਮਿਸ਼ਨਰ ਮੈਡਮ ਨੂੰ ਵੀ ਮਿਲ ਕੇ ਆਏ ਜਾ ਕੇ, ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਕਿ ਕੂੜੇ ਦਾ ਢੇਰ ਲੱਗਾ ਹੋਇਆ, ਉੱਤੋਂ ਮੀਂਹ ਕਣੀ ਦਾ ਬਰਸਾਤਾਂ ਦਾ ਮੌਸਮ ਹੈ, ਬਿਮਾਰੀ ਫੈਲਣ ਦਾ ਡਰ ਹੈ। ਮੁਹੱਲੇ ਦੇ ਵਿੱਚੋਂ ਕਾਫੀ ਕੇਸ ਜਿਹੜੇ ਟੱਟੀਆਂ ਉਲਟੀਆਂ ਦੇ ਆਲਰੇਡੀ ਆਉਣਾ ਸ਼ੁਰੂ ਹੋ ਗਏ ਆ। ਤੋ ਇਸ ਤੋਂ ਪਹਿਲਾਂ ਕਿ ਵੱਡੀ ਬਿਮਾਰੀ ਫੈਲੇ, ਕੋਈ ਬਹੁਤ ਜ਼ਿਆਦਾ ਕੇਸ ਆਉਣ, ਤੇ ਮੇਰੀ ਪ੍ਰਸ਼ਾਸਨ ਤੋਂ ਫਿਰ ਦੁਬਾਰਾ ਤੋਂ ਇਹੀ ਬੇਨਤੀ ਹੈ ਕਿ ਇਹ ਕੂੜੇ ਦਾ ਢੇਰ ਦਾ ਜਿਹੜਾ ਕੋਈ ਪੱਕਾ ਹੱਲ ਕੱਢਿਆ ਜਾਵੇ ਔਰ ਇਹ ਕੂੜੇ ਦਾ ਢੇਰ ਇੱਥੋਂ ਚੁਕਵਾਇਆ ਜਾਵੇ।
ਜੇ ਗੱਲ ਕਰੀਏ ਨਗਰ ਨਿਗਮ ਕੋ ਕਹਿ ਲਓ ਕਿ ਕੂੜਾ ਡੰਪ ਕਰਨ ਲਈ ਕੋਈ ਜਗ੍ਹਾ ਵੀ ਨਹੀਂ ਹੈਗੀ, ਉਹਨਾਂ ਨੂੰ ਵੀ ਸਮੱਸਿਆ ਆ ਰਹੀ ਹੈ, ਤਾਂ ਇਹ ਸਾਰੇ ਚੀਜ਼ਾਂ ਨੂੰ ਕਿੱਦਾਂ ਦੇਖਦੇ, ਹਾਊਸ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਤੁਸੀਂ?
ਖੋਸਲਾ ਜੀ, ਜ਼ਿੰਮੇਵਾਰੀ ਸਾਰੀ ਦੀ ਸਾਰੀ ਇਹ ਜਿਹੜੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਦੀ ਹੈਗੀ ਹੈ ਜਾਂ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਆ ਉਹਨਾਂ ਦੀ ਹੈ। ਜ਼ਿਲ੍ਹੇ ਦੇ ਮੋਹਤਬਾਰ ਜਿਹੜੇ ਹੈਗੇ ਆ ਮੈਂਬਰ, ਉਹ ਤਾਂ ਸਿਰਫ ਉਹਨਾਂ ਨੂੰ ਜਾ ਕੇ ਦੱਸ ਸਕਦੇ ਆ ਕਿ ਸਾਨੂੰ ਇਹ ਸਮੱਸਿਆ ਹੈਗੀ ਹੈ। ਸਮੱਸਿਆ ਦਾ ਹੱਲ ਜਿਹੜਾ ਕੱਢਣਾ ਹੈ ਉਹਨਾਂ ਨੇ ਕੱਢਣਾ ਹੈ, ਇਹ ਮੋਹਤਬਾਰ ਬੰਦਿਆਂ ਨੇ ਜਾਂ ਮੁਹੱਲਾ ਵਾਸੀਆਂ ਨੇ ਨਹੀਂ ਕੱਢਣਾ। ਕੂੜਾ ਕਿੱਥੇ ਸਿੱਟਣਾ, ਕਿੱਥੇ ਨਹੀਂ ਸਿੱਟਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਗ੍ਹਾ ਲੱਭਣ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਇੰਨੀ ਦੇਰ ਤੋਂ ਇਹ ਜਿਹੜੀ ਕੂੜੇ ਦੀ ਜਗ੍ਹਾ ਨਹੀਂ ਇਹਨਾਂ ਨੂੰ ਮਿਲੀ ਅੱਜ ਤੱਕ, ਔਰ ਮੁਹੱਲਾ ਨਿਵਾਸੀ ਜਿਹੜੇ ਹੈਗੇ ਆ ਇਸ ਗੱਲ ਤੋਂ ਬਿਲਕੁਲ ਪਰੇਸ਼ਾਨ ਹੈਗੇ ਆ ਕਿ ਕੂੜੇ ਦੇ ਢੇਰ ਵੱਡੇ ਵੱਡੇ ਲੱਗੇ ਹੋਏ ਆ, ਲੋਕ ਬਿਮਾਰ ਹੋ ਰਹੇ ਆ। ਇਸ ਤੋਂ ਪਹਿਲਾਂ ਕਿ ਕੋਈ ਵੱਡੀ ਬਿਮਾਰੀ ਫੈਲੇ, ਇਸ ਕੂੜੇ ਦਾ ਹੱਲ ਕੱਢ ਲੈਣਾ ਚਾਹੀਦਾ ਹੈ। ਨਹੀਂ ਤਾਂ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਹਾਂ ਖੋਸਲਾ ਜੀ ਕਿ ਅਸੀਂ ਇੱਕ ਦਿਨ ਦਾ ਟਾਈਮ ਦੇਵਾਂਗੇ, ਜੇ ਤੇ ਕਮੇਟੀ ਕਰਨੇ ਕਾਰਪੋਰੇਸ਼ਨ ਨੇ ਇਹ ਕੂੜੇ ਦਾ ਢੇਰ ਇੱਥੋਂ ਚੱਕ ਲਿਆ ਔਰ ਇਹਦਾ ਕੋਈ ਪੱਕਾ ਹੱਲ ਕੱਢ ਦਿੱਤਾ, ਠੀਕ ਹੈ, ਨਹੀਂ ਤਾਂ ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਅਸੀਂ ਲਗਾਤਾਰ ਧਰਨਾ ਪ੍ਰਦਰਸ਼ਨ ਕਰਾਂਗੇ ਸੁਲਤਾਨਪੁਰ ਰੋਡ ਸਿਵਲ ਹਸਪਤਾਲ ਦੇ ਸਾਹਮਣੇ। ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਕ ਘੰਟਾ ਰੋਜ਼ ਸੜਕ ਬੁਲੰਦ ਕਰਿਆ ਕਰਾਂਗੇ ਅਸੀਂ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਉਪਿੰਦਰ ਸਿੰਘ, ਮਹੱਲਾ ਪਰਮਜੀਤਗੰਜ ਨਿਵਾਸੀ ਹਾਂ ਜੀ।
ਸਰ, ਤੁਸੀਂ ਇਹ ਮਹੱਲੇ ਦੇ ਕਦੋਂ ਦੇ ਨਿਵਾਸੀ, ਕਿੰਨੇ ਸਾਲ ਤੋਂ?
ਮੈਂ ਬਾਈ ਬਰਥ।
ਹਾਂਜੀ, ਤਾਂ ਸਰ, ਕੀ ਸਮੱਸਿਆ ਕੀ ਆ ਰਹੀ ਹੈ?
ਵੇਖੋ ਜੀ, ਇਹ ਮਹੱਲੇ ਨੂੰ ਕਿਸੇ ਵੇਲੇ ਸਿਟੀ ਆਫ the heart ਕਿਹਾ ਜਾਂਦਾ ਸੀ। ਸਫਾਈ ਦੇ ਪੱਖੋਂ ਜੇ ਕਿਸੇ ਦੀ ਮਤਲਬ ਕਿ ਤੁਲਨਾ ਕੀਤੀ ਜਾਂਦੀ ਸੀ ਸ਼ਹਿਰ ਦੇ ਵਿੱਚ ਤਾਂ ਮਹੱਲਾ ਪਰਮਜੀਤਗੰਜ ਕਿਹਾ ਜਾਂਦਾ, ਜੋ ਕਿ ਇਸ ਵੇਲੇ ਸਾਡੇ ਸ਼ਹਿਰ ਵਿੱਚ ਇਸ ਵੇਲੇ ਨਰਕ ਬਣ ਗਿਆ ਵਾ। ਔਰ ਬਣਾਇਆ ਕਿਹਨੇ ਆ? ਇਹ ਪ੍ਰਸ਼ਾਸਨ ਨੇ। ਹਰ ਜਗ੍ਹਾ ਦੇ ਉੱਤੇ ਡੰਪ ਆ, ਹਰ ਸ਼ਹਿਰ ਵਿੱਚ ਡੰਪ ਹੈਗਾ ਵਾ। ਇਹਨਾਂ ਨੂੰ ਕਿੰਨੇ ਸਾਲ ਹੋ ਗਿਆ ਡੰਪ ਵਾਸਤੇ ਹਜੇ ਤੱਕ ਜਗ੍ਹਾ ਨਹੀਂ ਮਿਲ ਰਹੀ। ਅਸੀਂ ਮਿੰਨਤਾਂ ਤਰਲੇ ਹਰ ਤਰ੍ਹਾਂ ਇਹਨਾਂ ਨੂੰ ਕਰਕੇ ਦੇਖਿਆ ਵਾ। ਸਾਡੇ ਮਹੱਲੇ ਵਿੱਚ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਕੋਈ ਠੇਕੇਦਾਰ ਦਾ ਬੰਦਾ ਨਹੀਂ ਆਉਂਦਾ। ਜਿਹੜੀ ਇੱਥੇ ਇਹਨਾਂ ਨੇ ਸਫਾਈ ਸੇਵਕਾ ਲਾਈ ਹੋਈ ਆ ਆਪਣੇ ਨੰਬਰ ਦੇ ਉੱਤੇ, ਉਹ ਕੀ ਕਰਦੀ ਆ? ਕੋਈ ਸਫਾਈ ਨਹੀਂ ਕਰਦੀ। ਉਹ ਆਪਣੇ ਘਰਾਂ ਦੇ ਉੱਤੋਂ ਡੋਰ ਟੂ ਡੋਰ ਕਲੈਕਸ਼ਨ ਕਰਦੀ ਆ, ਆਪਣੇ ਪੈਸੇ ਲੈਂਦੀ ਆ ਤੇ ਕੂੜਾ ਚੱਕ ਕੇ ਲੈ ਜਾਂਦੀ ਆ। ਜੇ ਉਹ ਇੱਥੇ ਨਹੀਂ ਕੋਈ ਦੇਖਦਾ ਤੇ ਉਹ ਵੀ ਇੱਥੇ ਹੀ ਕੂੜਾ ਸੁੱਟ ਕੇ ਜਾਂਦੀ ਆ।
ਕੀ ਨਾਮ ਹੈ ਜੀ ਆਪਣਾ?
ਆਕਾਸ਼ ਅਰੋੜਾ ਜੀ ਬੋਲ ਰਿਹਾ ਮੈਂ ਪਰਮਜੀਤ ਗੰਜ ਮਹੱਲੇ ਤੋਂ।
ਹਾਂਜੀ ਸਰ, ਕੀ ਸਮੱਸਿਆ ਕੀ ਹੈ ਤੁਹਾਡੇ ਮੁਹੱਲੇ ਦੇ ਵਿੱਚ ਜਿਹੜੀ ਕੀ?
ਮਹੱਲੇ 'ਚ ਸਾਡੇ ਆ ਦੇਖੋ ਜੀ, ਕੂੜਾ ਜੇ ਬਹੁਤ ਬੁਰਾ ਹਾਲ ਆ। ਇੱਥੇ ਲੋਕੀ ਇੰਨੇ ਬਿਮਾਰ ਪਏ ਆ ਤੇ ਇਹਦਾ ਕੋਈ ਪ੍ਰਸ਼ਾਸਨ ਇਹਦਾ ਕੋਈ ਹੱਲ ਨਹੀਂ ਕਰ ਰਿਹਾ ਤੇ ਇਹਦਾ ਕੋਈ ਹੱਲ ਕੀਤਾ ਜਾਵੇ। ਬੜੀ ਵਾਰੀ ਅਸੀਂ ਕਮੇਟੀ ਘਰ 'ਚ ਗਏ ਉੱਥੇ ਤੇ ਇਹਦਾ ਕੋਈ ਮਤਲਬ ਕਹਿੰਦੇ ਸੋਲੂਸ਼ਨ ਹੱਲ ਨਹੀਂ ਹੋ ਰਿਹਾ ਕੋਈ।
ਨਹੀਂ, ਇਸ ਸੰਬੰਧੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਇਹ,
ਹਾਂਜੀ, ਪ੍ਰਸ਼ਾਸਨ ਅਸੀਂ ਗਏ ਆ, ਸਾਰੇ ਚਾਰ ਪੰਜ ਛੇ ਬੰਦੇ ਗਏ ਵੀ ਆ, ਕਹਿੰਦੇ ਸੀ ਅੱਜ ਤੱਕ ਕੱਲ੍ਹ ਕੋਈ ਨਹੀਂ ਅਸੀਂ ਕਰਾਂਗੇ, ਇਹਦਾ ਹੱਲ ਕਰਾਂਗੇ। ਲੇਕਿਨ ਇਹ ਟਰਾਲੀ ਹੁਣ ਕਿੰਨੇ ਦਿਨ ਹੋ ਗਏ, ਮੇਰੇ ਖਿਆਲ ਪੰਦਰਾਂ ਦਿਨ ਹੋ ਗਏ ਇਸ ਗੱਲ ਟਰਾਲੀ ਕੋਈ ਟਰਾਲੀ ਨਹੀਂ ਆ ਰਹੀ। ਇਹ ਅਸੀਂ ਆਪ ਲੋਕ ਰਖਵਾਲੀ ਕਰਦੇ ਹਾਂ ਇੱਥੇ ਆ ਕੇ, ਰਖਵਾਲੀ ਕਰਕੇ ਥੋੜ੍ਹਾ ਬਚਾਅ ਹੋਇਆ ਇਹਦਾ, ਨਹੀਂ ਤਾਂ ਇਹ ਤੇ ਇਹ ਬਹੁਤ ਬੁਰਾ ਹਾਲ ਹੋਇਆ ਵਾ ਇੱਥੇ। ਇੱਥੇ ਸਾਨੂੰ ਰਖਵਾਲੀ ਖੁਦ ਕੰਮ ਕਾਰ ਛੱਡ ਕੇ, ਅਸੀਂ ਘਰਾਂ 'ਚ ਕੋਈ ਕਾਰ ਛੱਡ ਕੇ ਇੱਥੇ ਬੈਠੇ ਹੋਏ ਹਾਂ।